ਦਿੱਲੀ ਦੇ ਮੁੱਖ ਮੰਤਰੀ Arvind Kejriwal ਨੂੰ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਵੱਡੀ ਰਾਹਤ ਮਿਲੀ ਹੈ, ਜਿੱਥੇ ਰਾਊਜ਼ ਐਵੇਨਿਊ ਕੋਰਟ ਨੇ Arvind Kejriwal ਨੂੰ ਜ਼ਮਾਨਤ ਦਿੱਤੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪੰਜਾਬ ਵਰਕਰਾਂ ਦੇ ਵਿੱਚ ਭਾਰੀ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਰਾਜਕੁਮਾਰ ਵੱਲੋਂ ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਜੰਮ ਕੇ ਆਤਿਸ਼ਬਾਜ਼ੀ ਕੀਤੀ ਗਈ। ਤਸਵੀਰਾਂ ਵੀ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪ ਵਰਕਰਾਂ ਵੱਲੋਂ ਖੁਸ਼ੀ ਦਾ ਇਜ਼ਹਾਰ ਆਤਿਸ਼ਬਾਜ਼ੀ ਕਰਕੇ ਇੱਕ ਦੂਜੇ ਨੂੰ ਲੱਡੂ ਖਵਾ ਕੇ ਕੀਤਾ ਜਾ ਰਿਹਾ ਹੈ। ਇਸ ਮੌਕੇ ਜਦੋਂ ਬ੍ਰਹਮ ਸ਼ੰਕਰ ਜਿੰਪਾ ਕੈਬਨਿਟ ਮੰਤਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ ਅਤੇ ਇਸ ਦੇ ਨਾਲ ਹੀ ਡਾਕਟਰ ਰਾਜਕੁਮਾਰ ਐਮਪੀ ਹੁਸ਼ਿਆਰਪੁਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ ਹੈ। ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਔਰ ਇਸ ਦੇ ਨਾਲ ਇਹ ਸਿੱਧ ਹੋ ਗਿਆ ਕਿ ਸੱਚ ਨੂੰ ਦਬਾਇਆ ਤਾਂ ਜਾ ਸਕਦਾ ਪਰ ਪ੍ਰਤਾੜਿਤ ਨਹੀਂ ਕੀਤਾ ਜਾ ਸਕਦਾ। ਔਰ ਮੈਂ ਕੋਰਟ ਦਾ ਬਹੁਤ ਧੰਨਵਾਦ ਕਰਦਾ, ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਕਿ ਲੋਕਾਂ ਨੂੰ ਅੱਜ ਵੀ ਸਿਸਟਮ ਦੇ ਵਿੱਚ ਵਿਸ਼ਵਾਸ ਹੈ ਔਰ ਇਹ ਵਿਸ਼ਵਾਸ ਦੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਹੈ। ਔਰ ਇਹ ਗੱਲ ਬਿਲਕੁਲ ਸੱਚ ਹੈ ਕਿ ਇਸ ਕੇਸ ਦੇ ਵਿੱਚ ਹੈ ਹੀ ਕੁਝ ਨਹੀਂ ਔਰ ਟ੍ਰਾਇਲ ਦੇ ਵਿੱਚ ਮੇਰਾ ਖਿਆਲ ਫਸਟ ਜਾਂ ਸੈਕੰਡ ਹੀਅਰਿੰਗ ਦੇ ਵਿੱਚ ਜਿਹੜਾ ਇਹ ਕੇਸ ਫਲੈਟ ਹੋ ਜਾਏਗਾ। ਸੋ ਕੇਜਰੀਵਾਲ ਸਾਹਿਬ ਦੀ ਅੱਜ ਜ਼ਮਾਨਤ ਮਿਲਣ ਤੇ ਬਹੁਤ ਵੱਡਾ ਉਤਸ਼ਾਹ ਹੈ ਔਰ ਬਹੁਤ ਵੱਡਾ ਬਲ ਜਿੱਥੇ ਪੰਜਾਬ 'ਚ ਵੀ ਮਿਲੇਗਾ, ਉੱਥੇ ਜਲੰਧਰ ਦਾ ਬਾਈ ਇਲੈਕਸ਼ਨ ਜਿਹੜਾ ਉਸ ਦੇ ਵਿੱਚ ਵੀ ਬਹੁਤ ਵੱਡਾ ਕੇਜਰੀਵਾਲ ਸਾਹਿਬ ਦੇ ਆਉਣ ਦੇ ਨਾਲ ਬਲ।
ਸੱਚ ਨੂੰ ਜਿੰਨਾ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਸੱਚ ਬਾਹਰ ਨਿਕਲ ਕੇ ਆਂਦਾ। ਸੋ ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਆ। ਖਾਸ ਤੌਰ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ। ਮੈਂ ਔਰ ਸਾਡੇ ਨਵ ਨਿਰਵਾਚਿਤ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ, ਉਹ ਵੀ ਤੁਹਾਡੇ ਨਾਲ ਗੱਲ ਕਰਦੇ ਆ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਸ ਚੀਜ਼ ਨੂੰ, ਜਿਸ ਇਨਸਾਫ ਨੂੰ ਲੱਭਣ ਦੇ ਲਈ ਅੱਜ ਲਗਾਤਾਰ ਸਾਡੇ ਲੀਡਰਾਂ ਨੂੰ 1-1.5 ਸਾਲ ਤੋਂ ਪਰੇਸ਼ਾਨ ਕੀਤਾ ਗਿਆ ਸੀ, ਜੇਲ੍ਹਾਂ 'ਚ ਬੰਦ ਕੀਤਾ ਗਿਆ ਸੀ। ਉਸ ਗੱਲ ਨੂੰ ਸੁਪਰੀਮ ਕੋਰਟ ਨੇ ਵੀ ਸਮਝਿਆ ਸੀ ਔਰ ਉਸ ਅੱਜ ਰਾਊਜ਼ ਐਵਨਿਊ ਕੋਰਟ ਨੇ ਵੀ ਉਸ ਗੱਲ ਨੂੰ ਸਮਝਿਆ ਔਰ Arvind Kejriwal ਜੀ ਨੂੰ ਜਿਹੜੀ ਜ਼ਮਾਨਤ ਮਿਲੀ ਹੈ, ਇਹ ਪੂਰੇ, ਮੈਂ ਕਹਿੰਦਾ, ਆਮ ਆਦਮੀ ਪਾਰਟੀ ਦਾ ਹਰੇਕ ਵਰਕਰ ਔਰ ਦੇਸ਼ ਦਾ ਹਰੇਕ ਨਾਗਰਿਕ ਇਹਦੀ ਵੇਟ ਕਰ ਰਿਹਾ ਸੀ। ਕਿਉਂ ਇੱਕ ਲੀਡਰ ਜਦੋਂ ਸੱਚਾਈ ਨਾਲ ਕੰਮ ਕਰਦਾ ਤੇ ਉਹਦੇ ਅੱਗੇ ਬਹੁਤ ਆਕੜਾਂ ਆਉਂਦੀਆਂ, ਉਹ ਤੇ ਬੜੇ ਇਲਜ਼ਾਮਬਾਜ਼ੀਆਂ ਹੁੰਦੀਆਂ, ਕਿਉਂਕਿ ਉਹ ਲੋਕਾਂ ਦੀ ਧੜਕਣ ਬਣ ਚੁੱਕੇ ਸੀ। ਅਗਰ ਹਿੰਦੁਸਤਾਨ ਚੋਂ ਬੀਜੇਪੀ ਨੂੰ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਿਸੇ ਤੋਂ ਡਰ ਹੈ ਤੇ ਸਿਰਫ Arvind Kejriwal ਸਾਹਿਬ ਤੋਂ ਆ, ਕਿਉਂਕਿ ਜਦੋਂ ਗੁਜਰਾਤ 'ਚ 43 ਲੱਖ ਵੋਟ ਪਈ ਤਾਂ ਉਹਨਾਂ ਨੂੰ ਇਹ ਲੱਗਿਆ ਸੀ ਵੀ ਕਿੱਥੇ ਗੁਜਰਾਤ ਸਾਡਾ ਇੱਕ ਸਟੇਟ ਸੀਗੀ ਔਰ ਅਗਰ ਇਹਨਾਂ ਨੂੰ ਨਾ ਰੋਕਿਆ ਗਿਆ, ਉਸ ਰੋਕਣ ਦੇ ਲਈ ਸਾਰੇ ਪ੍ਰਬੰਧ ਕੀਤੇ ਗਿਆ। ਉਸ ਤੋਂ ਬਾਅਦ ਫਿਰ ਆਪਣੇ ਸਿਸੋਦੀਆ ਸਾਹਿਬ ਨੂੰ, ਫਿਰ ਅਰਵਿੰਦ ਜੀ ਨੂੰ, ਇਹ ਸਾਰਾ ਟਾਰਗੇਟਡ ਕੰਮ ਸੀਗਾ, ਸੰਜੇ ਸਿੰਘ ਜੀ ਨੂੰ। ਤੋਂ ਅਲਟੀਮੇਟਲੀ ਅੱਜ ਕੱਲ੍ਹ ਸਵੇਰੇ ਉਹਨਾਂ ਦੀ ਰਿਹਾਈ ਹੋਈ ਨੇ, ਜ਼ਮਾਨਤ ਅੱਜ ਕੋਰਟ ਨੇ ਦੇ ਦਿੱਤੀ ਹੈ ਔਰ ਸਾਡੇ ਵਰਕਰਾਂ 'ਚ ਬਹੁਤ ਉਤਸ਼ਾਹ ਆ। ਮੈਂ ਚੰਡੀਗੜ੍ਹੋਂ ਆਉਂਦਿਆਂ ਸਿੱਧਾ ਇੱਥੇ ਪਹੁੰਚਿਆ ਔਰ ਮੇਰੇ ਨਾਲ ਸਾਡੇ ਮਾਨਯੋਗ ਮਿਨਿਸਟਰ ਡਾਕਟਰ ਬਲਬੀਰ ਜੀ ਵੀ ਅੱਜ ਹੁਸ਼ਿਆਰਪੁਰ 'ਚ ਹੈ, ਹੁਣ ਉਹ ਵੀ ਪਹੁੰਚਣ ਵਾਲੇ ਆ, ਉਹਨਾਂ ਦੀ ਵੀ ਵੇਟ ਕਰ ਰਹੇ ਆ। ਡਾਕਟਰ ਰਾਜਕੁਮਾਰ ਜੀ ਵੀ ਵੇਟ ਕਰ ਰਹੇ ਸੀਗੇ। ਅਸੀਂ ਇਕੱਠੇ ਹੋ ਕੇ ਸਾਡਾ ਜਿਹੜਾ ਵਿਧਾਨ ਸਭਾ ਦਾ ਆਫਿਸ ਹੈ, ਜ਼ਿਲ੍ਹੇ ਦਾ ਆਫਿਸ ਹੈ, ਸ਼ਹਿਰ ਦਾ ਆਫਿਸ ਹੈ, ਡਾਕਟਰ ਰਾਜਕੁਮਾਰ ਜੀ ਦਾ ਆਫਿਸ ਹੈ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇੱਥੇ ਖੁਸ਼ੀ ਮਨਾ ਰਹੇ ਹਾਂ ਔਰ ਲੋਕ ਬੜੇ ਖੁਸ਼ ਹੈ। ਆਪਾਂ ਜਿੱਥੇ ਜਾ ਰਹੇ ਹਾਂ, ਲੋਕ ਬੜੀ ਖੁਸ਼ੀ ਦੇ ਨਾਲ ਅਸੀਂ ਲੱਡੂ ਵੰਡਦੇ ਆ, ਲੇਕਿਨ ਲੱਡੂ ਦਾ ਮਤਲਬ ਹੈ ਵੀ ਅਸੀਂ ਗੁਲਾਬ ਜਾਮਣਾ ਵੰਡੀਆਂ, ਇੱਕੋ ਗੱਲ ਹੈ। ਇਸ ਤੋਂ ਉਹ ਭੰਗੜਾ ਪੈ ਰਿਹਾ, ਢੋਲ ਵੱਜ ਰਿਹਾ, ਪਟਾਕੇ ਚੱਲੇ ਆ, ਲੋਕਾਂ ਨੇ ਆਪਣੇ
ਜਿੰਪਾ ਸਾਹਿਬ, ਪਟਾਕੇ ਵੀ ਚੱਲ ਰਹੇ ਆ, ਭੰਗੜੇ ਵੀ ਪੈ ਰਹੇ ਆ, ਪਰ ਕਿੱਥੇ ਕੁ ਲੱਗਦਾ ਤੁਹਾਨੂੰ ਕਿ Arvind Kejriwal ਜੀ ਉਹਨਾਂ ਨੇ ਅੰਦਰ ਕਰਤਾ ਸੀ ਤੇ ਉਹਦਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਫਾਇਦਾ ਹੋਇਆ?
ਹਾਂ। ਹਾਂ, ਦੇਖੋ, ਨੁਕਸਾਨ ਦੀ ਗੱਲ ਇਹ ਹੈ ਵੀ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਨੁਕਸਾਨ ਕਰਨ ਦੀ, ਪਰ ਮਾਲਕ ਫਾਇਦਾ ਕਰਦਾ ਔਰ ਪੰਜਾਬ ਦੇ ਵਿੱਚ ਦੁਬਾਰਾ ਉੱਦਾਂ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕੋਈ ਫਰਕ ਨਹੀਂ ਪਿਆ। ਠੀਕ ਹੈ, ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਹੁੰਦੀਆਂ, ਲੋਕ ਆਪਣੇ ਢੰਗ ਨਾਲ ਵੀ ਵੋਟ ਪਾਉਂਦੇ ਆ, ਉਹ ਚੀਜ਼ਾਂ ਵੀ ਫੈਕਟਰ ਹੁੰਦੇ ਆ, ਲੇਕਿਨ ਜਿਹੜਾ ਪੰਜਾਬ ਗਵਰਨਮੈਂਟ ਦਾ ਕੰਮ ਸੀ, ਦਿੱਲੀ ਗਵਰਨਮੈਂਟ ਦਾ ਕੰਮ ਸੀਗਾ, ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੰਮ ਹੈ, ਲੋਕ ਉਹ ਤੋਂ ਨਿਰਾਸ਼ ਨਹੀਂ ਹੈ, ਮੈਂ ਕਹਿ ਸਕਦਾ। ਔਰ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ ਹੈ, ਇਹ ਬਹੁਤ ਅੱਛਾ ਆ ਰਿਹਾ ਦੁਬਾਰਾ।